ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਕੋਈ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ। ਕੁੜੀ ਦਾ ਨਾਮ ਪ੍ਰੀਤ ਹੈ ਤੇ ਜਿਸ ਦੀ ਉਮਰ 17 ਸਾਲ ਹੈ ਤੇ ਮੁੰਡੇ ਦਾ ਨਾਮ ਮਨਤਾਰ ਹੈ, ਜਿਸ ਦੀ ਉਮਰ 18 ਸਾਲ ਹੈ। ਸਕੇ ਤਾਏ ਦੇ ਮੁੰਡੇ ਨੇ ਆਪਣੇ ਚਾਚੇ ਦੀ ਕੁੜੀ ਨਾਲ ਜੋ ਕੀਤਾ, ਸੁਣ ਕੇ ਰੂਹ ਕੰਬ ਜਾਵੇਗੀ। ਘਰ ਦੇ ਵਿੱਚ ਪ੍ਰੀਤ ਦੇ ਮੰਮੀ ਡੈਡੀ ਤੇ ਮਨਤਾਰ ਦੇ ਮੰਮੀ ਡੈਡੀ ਤੇ ਮਨਤਾਰ ਤੇ ਪ੍ਰੀਤ, ਘਰ ਦੇ ਵਿੱਚ 6 ਜਣੇ ਹੁੰਦੇ ਆ। ਸ਼ਾਮ ਦਾ 6:30 ਦਾ ਟਾਈਮ ਹੁੰਦਾ ਤੇ ਮਨਤਾਰ ਆਖਦਾ ਕਿ ਮੈਂ ਬਾਜ਼ਾਰ ਚੱਲਿਆ, ਪ੍ਰੀਤ ਤੂੰ ਮੇਰੇ ਨਾਲ ਜਾਣਾ? ਪਰ ਪ੍ਰੀਤ ਆਖਦੀ ਆ, ਨਹੀਂ ਵੀਰੇ, ਵੀ ਜਦੋਂ ਨੂੰ ਤੂੰ ਆਵੇਂਗਾ ਉਦੋਂ ਨੂੰ ਹਨੇਰਾ ਹੋ ਜਾਵੇਗਾ ਤੇ ਇਸ ਵਕਤ ਮੈਂ ਨਹੀਂ ਜਾਵਾਂਗੀ, ਬਹੁਤ ਲੇਟ ਹੋ ਜਾਵੇਗਾ, ਵੀ ਮੈਂ ਨਹੀਂ ਜਾਣਾ। ਤਾਂ ਉਸੇ ਵਕਤ ਮਨਤਾਰ ਦੀ ਮਾਂ ਆਖਦੀ ਆ ਕਿ ਚੱਲ ਕੋਈ ਨਾ, ਤੇਰਾ ਭਰਾ ਹੀ ਆ, ਜੇਕਰ ਤੈਨੂੰ ਨਾਲ ਲੈ ਕੇ ਜਾਂਦਾ ਤਾਂ ਤੈਨੂੰ ਹਨੇਰੇ ਦਾ ਕਾਹਦਾ ਡਰ ਆ, ਤੂੰ ਇਹਦੇ ਨਾਲ ਹੀ ਆਉਣਾ ਤੇ ਕੋਈ ਨਾ ਇਹਦੇ ਨਾਲ ਚਲੀ ਜਾ। ਪਰ ਪ੍ਰੀਤ ਆਖਦੀ ਆ ਕਿ ਨਹੀਂ ਤਾਈ ਜੀ, ਵੀ ਜਦੋਂ ਨੂੰ ਮੁੜਨਾ ਹਨੇਰਾ ਕਾਫੀ ਹੋ ਜਾਊਗਾ, ਮੈਂ ਨਹੀਂ ਜਾਣਾ, ਵੈਸੇ ਵੀ ਮੇਰਾ ਚਿੱਤ ਨਹੀਂ ਕਰਦਾ ਜਾਣ ਨੂੰ। ਉਸੇ ਵਕਤ ਪ੍ਰੀਤ ਦੀ ਮਾਂ ਆਖਦੀ ਆ ਕਿ ਦੇਖ, ਤੇਰਾ ਭਰਾ ਕਹਿੰਦਾ, ਤੇਰੀ ਤਾਈ ਵੀ ਕਹਿੰਦੀ ਆ, ਚੱਲ ਕੋਈ ਨਾ ਵੀ ਤੈਨੂੰ ਨਾਲ ਲੈ ਕੇ ਜਾਂਦਾ ਤੇ ਤੂੰ ਇਹਦੇ ਨਾਲ ਹੀ ਮੁੜ ਕੇ ਆਉਣਾ, ਤੂੰ ਚਲੀ ਜਾ ਇਹਦੇ ਨਾਲ। ਮਾਂ ਤੇ ਤਾਈ ਦੇ ਕਹਿਣ ਤੇ ਪ੍ਰੀਤ ਆਪਣੇ ਤਾਏ ਦੇ ਮੁੰਡੇ ਮਨਤਾਰ ਦੇ ਨਾਲ ਚਲੀ ਜਾਂਦੀ ਆ। ਉਹਦਾ ਭਰਾ ਹੁੰਦਾ, ਉਹ ਇੱਕ ਭਰਾ ਦੇ ਤੌਰ 'ਤੇ ਨਾਲ ਚਲੀ ਜਾਂਦੀ ਆ, ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਮੇਰੇ ਭਰਾ ਨੇ ਹੀ ਰਾਖਸ਼ ਬਣ ਜਾਣਾ, ਮੇਰੇ ਨਾਲ ਇੱਦਾਂ ਸਭ ਕੁਝ ਮੇਰੇ ਭਰਾ ਨੇ ਹੀ ਕਰ ਦੇਣਾ। ਉਹਨੂੰ ਵਿਚਾਰੀ ਨੂੰ ਕੁਝ ਨਹੀਂ ਪਤਾ ਹੁੰਦਾ। ਮਨਤਾਰ ਉਹਨੂੰ ਲੈ ਜਾਂਦਾ, ਇੱਕ ਹੋਟਲ ਦੇ ਵਿੱਚ ਜਾਂਦੇ ਆ ਉੱਥੇ ਅਤੇ ਉਹ ਖਾਣ ਪੀਣ ਲਈ ਪੀਜ਼ਾ, ਬਰਗਰ, ਜੂਸ ਵਗੈਰਾ ਔਡਰ ਕਰਦਾ ਅਤੇ ਪ੍ਰੀਤ ਨੂੰ ਆਖਦਾ ਕਿ ਪ੍ਰੀਤ ਤੂੰ ਵੀ ਖਾ ਲਾ। ਪ੍ਰੀਤ ਖਾਣ ਲੱਗਦੀ ਆ, ਉਹ ਪੀਜ਼ਾ ਥੋੜ੍ਹਾ ਖਾਂਦੀ ਆ ਅਤੇ ਜੂਸ ਜ਼ਿਆਦਾ ਪੀਂਦੀ ਆ। ਹਾਲਾਂਕਿ ਜੋ ਮਨਤਾਰ ਹੁੰਦਾ ਉਹ ਬਰਗਰ ਖਾਂਦਾ ਅਤੇ ਜੂਸ ਨਹੀਂ ਪੀਂਦਾ ਉਹ। ਪ੍ਰੀਤ ਉਹਨੂੰ ਆਖਦੀ ਆ, ਵੀਰੇ ਤੂੰ ਜੂਸ ਕਿਉਂ ਨਹੀਂ ਪੀਂਦਾ? ਉਹ ਕਹਿੰਦਾ ਨਹੀਂ ਵੀ ਮੇਰਾ ਚਿੱਤ ਨਹੀਂ ਕਰਦਾ ਪੀਣ ਨੂੰ। ਕੁਝ ਟਾਈਮ ਬਾਅਦ ਹੀ ਪ੍ਰੀਤ ਉੱਥੇ ਕੁਰਸੀ 'ਤੇ ਬੈਠੀ ਬੈਠੀ ਬੇਹੋਸ਼ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਪ੍ਰੀਤ ਦੇ ਨਾਲ ਕੀ ਹੁੰਦਾ ਕੀ ਨਹੀਂ ਹੁੰਦਾ, ਉਹ ਪ੍ਰੀਤ ਨੂੰ ਕੁਝ ਨਹੀਂ ਪਤਾ ਲੱਗਦਾ। ਅਤੇ 2 ਘੰਟਿਆਂ ਬਾਅਦ ਜਦੋਂ ਮਨਤਾਰ ਪ੍ਰੀਤ ਨੂੰ ਘਰੇ ਲੈ ਕੇ ਜਾਂਦਾ ਤਾਂ ਉਸ ਦੀ ਹਾਲਤ ਦੇਖ ਕੇ ਉਸ ਦੀ ਮਾਂ ਅਤੇ ਤਾਈ ਦੇ ਹੋਸ਼ ਉੱਡ ਜਾਂਦੇ ਆ ਅਤੇ ਉਹ ਮਨਤਾਰ ਨੂੰ ਪੁੱਛਦੀਆਂ ਕਿ ਪ੍ਰੀਤ ਨੂੰ ਕੀ ਹੋਇਆ, ਇਹ ਬੋਲ ਕਿਉਂ ਨਹੀਂ ਰਹੀ? ਨਾ ਹੀ ਤਾਂ ਪ੍ਰੀਤ ਬੋਲਦੀ ਹੁੰਦੀ ਆ, ਬੇਸੁਰਤ ਹੁੰਦੀ ਆ ਅਤੇ ਉਸ ਦੇ ਕੱਪੜੇ ਵੀ ਬਹੁਤ ਜ਼ਿਆਦਾ ਖਰਾਬ ਹੁੰਦੇ ਆ। ਹੁਣ ਉਸ ਦੀ ਮਾਂ ਜਦੋਂ ਕੱਪੜੇ ਵੇਖਦੀ ਆ ਪ੍ਰੀਤ ਦੇ ਤਾਂ ਉਹਦੇ ਹੱਥਾਂ ਪੈਰਾਂ ਨੂੰ ਪੈ ਜਾਂਦੀਆਂ, ਭਾਜੜਾਂ ਪੈ ਜਾਂਦੀਆਂ ਉਹਨੂੰ, ਤਾਂ ਉਹ ਕੁਛ ਨਹੀਂ ਬੋਲ ਸਕਦੀ ਬਸ ਸਿਵਾਏ ਰੋਣ ਕੁਰਲਾਉਣ ਤੋਂ। ਪ੍ਰੀਤ ਨੂੰ ਹੋਸਪਿਟਲ ਲੈ ਕੇ ਜਾਂਦੇ ਆ।
ਜਦੋਂ ਹੌਸਪੀਟਲ ਲੈ ਕੇ ਜਾਂਦੇ ਆ ਤੇ ਡਾਕਟਰ ਜੋ ਖੁਲਾਸਾ ਕਰਦੇ ਆ, ਉਹ ਸੁਣ ਕੇ ਉਹਨਾਂ ਸਭ ਦੇ ਹੋਸ਼ ਉੱਡ ਜਾਂਦੇ ਆ ਤੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਜੋ ਉੱਥੇ ਲੇਡੀ ਡਾਕਟਰ ਹੁੰਦੀ ਆ, ਉਹ ਆਖਦੀ ਆ ਕਿ ਪ੍ਰੀਤ ਦੇ ਨਾਲ ਬਲਾਤਕਾਰ ਹੋਇਆ ਤੇ ਉਹ ਵੀ ਕਿਸੇ ਇੱਕ ਨੇ ਨਹੀਂ, ਘੱਟੋ ਘੱਟ 3-4 ਜਣਿਆਂ ਨੇ ਇਹਦੇ ਨਾਲ ਰਲ ਕੇ ਬਲਾਤਕਾਰ ਕੀਤਾ। ਜਿਸ ਤਰ੍ਹਾਂ ਇਸ ਦੇ ਸਰੀਰ 'ਤੇ ਨਿਸ਼ਾਨ ਹਨ, ਲੱਗਦਾ ਹੈ ਕਿ ਬਹੁਤ ਵੀ ਦਰਿੰਦਗੀ ਦੇ ਨਾਲ ਇਹਦੇ ਨਾਲ ਇਹ ਸਭ ਹੋਇਆ। ਪ੍ਰੀਤ ਦੀ ਮਾਂ ਰੋਣ ਕੁਰਲਾਉਣ ਲੱਗ ਜਾਂਦੀ ਆ ਤੇ ਉਹਦੀ ਤਾਈ ਵੀ ਬਹੁਤ ਵੀ ਉਹਦਾ ਪ੍ਰੀਤ ਦਾ ਜੁਆਇੰਟ ਫੈਮਿਲੀ ਹੁੰਦੀ ਆ, ਬਹੁਤ ਕਰਦੀ ਹੁੰਦੀ ਪ੍ਰੀਤ ਦਾ। ਉਹ ਉਸੇ ਵਕਤ ਉਹਦੀ ਤਾਈ ਮਨਤਾਰ ਦੇ ਗਲ ਵਿੱਚ ਹੱਥ ਪਾਉਂਦੀ ਆ ਕਿ ਤੂੰ ਲੈ ਕੇ ਗਿਆ ਸੀ, ਦੱਸ ਪ੍ਰੀਤ ਨੂੰ ਕਿੱਥੇ ਛੱਡਿਆ ਸੀ ਤੇ ਕੀ ਕੀਤਾ ਪ੍ਰੀਤ ਦੇ ਨਾਲ। ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਕੀਤਾ, ਬਸ ਪ੍ਰੀਤ ਨੇ ਪੀਜ਼ਾ ਖਾਧਾ, ਜੂਸ ਪੀਤਾ ਤੇ ਮੈਂ ਉੱਥੋਂ ਫਿਰ ਚਲਿਆ ਗਿਆ ਕੁਛ ਟਾਈਮ ਦੇ ਲਈ। ਜਦੋਂ ਨਾ ਮੈਂ ਆਇਆ ਤੇ ਪ੍ਰੀਤ ਬੇਸੁਰਤ ਪਈ ਸੀ। ਉਹਦੇ ਵੀ ਪੁਲਿਸ ਵੀ ਉੱਥੇ ਆ ਜਾਂਦੀ ਆ ਤੇ ਉਹਦੇ ਇਹੀ ਬਿਆਨ ਹੁੰਦੇ ਆ ਕਿ ਜਦੋਂ ਨੂੰ ਮੈਂ ਆਇਆ ਪ੍ਰੀਤ ਬੇਸੁਰਤ ਪਈ ਹੁੰਦੀ ਆ, ਮੈਨੂੰ ਕੁਛ ਨਹੀਂ ਪਤਾ। ਅਗਲੇ ਦਿਨ ਪ੍ਰੀਤ ਨੂੰ ਹੋਸ਼ ਆਉਂਦੀ ਆ ਤੇ ਜਦੋਂ ਪ੍ਰੀਤ ਨੂੰ ਹੋਸ਼ ਆਉਂਦੀ ਆ ਤਾਂ ਪ੍ਰੀਤ ਜੋ ਦੱਸਦੀ ਆ ਉਹ ਸੁਣ ਕੇ ਸਭ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ। ਪ੍ਰੀਤ ਦੱਸਦੀ ਆ ਕਿ ਜਦੋਂ ਮੈਂ ਜੂਸ ਪੀਤਾ ਉਸ ਤੋਂ ਬਾਅਦ ਮੈਨੂੰ ਕੋਈ ਸੁਰਤ ਨਹੀਂ ਰਹੀ ਤੇ ਵੀ ਮੈਨੂੰ ਥੋੜ੍ਹਾ ਥੋੜ੍ਹਾ ਵੀ ਇਸ ਤਰ੍ਹਾਂ ਫੀਲ ਹੁੰਦਾ ਸੀ ਜਿਵੇਂ ਕੋਈ ਵੀ 4-5 ਜਾਣੇ ਵੀ ਮੈਨੂੰ ਮੇਰੇ ਨਾਲ ਵੀ ਕੁਝ ਗਲਤ ਕਰ ਰਹੇ ਹੋਣ, ਪਰ ਮੈਨੂੰ ਵੀ ਐਂ ਨਹੀਂ ਪਤਾ ਲੱਗਦਾ ਸੀ ਵੀ ਉਹ ਕੌਣ ਆ ਕੌਣ ਨਹੀਂ, ਵੀ ਮੈਨੂੰ ਕੁਝ ਦਿਖਾਈ ਨਹੀਂ ਦਿੰਦਾ ਸੀ ਅੱਖਾਂ ਤੋਂ, ਵੀ ਕੋਈ ਪਤਾ ਨਹੀਂ ਕੋਈ ਨਸ਼ਾ ਮਿਲਾਇਆ ਸੀ ਜੂਸ ਦੇ ਵਿੱਚ, ਕੀ ਸੀ ਕੀ ਨਹੀਂ, ਮੈਨੂੰ ਨਹੀਂ ਪਤਾ ਵੀ ਉਹ ਕੌਣ ਸੀ ਅਤੇ ਕੌਣ ਨਹੀਂ ਸੀ। ਫਿਰ ਉਹਦੇ ਘਰ ਦੇ ਪੁੱਛਦੇ ਆ ਵੀ ਉਸ ਵਕਤ ਮਨਤਾਰ ਕਿੱਥੇ ਸੀ? ਉਹ ਕਹਿੰਦੀ ਵੀ ਜਦੋਂ ਮੈਂ ਜੂਸ ਪੀ ਰਹੀ ਸੀ ਤਾਂ ਮਨਤਾਰ ਉੱਥੋਂ ਉੱਠ ਕੇ ਚਲਿਆ ਗਿਆ ਸੀ, ਮੈਨੂੰ ਨਹੀਂ ਪਤਾ ਫਿਰ ਮਨਤਾਰ ਕਦੋਂ ਆਇਆ ਕਦੋਂ ਨਹੀਂ ਆਇਆ ਅਤੇ ਮੇਰੇ ਨਾਲ ਵੀ ਇਹ ਸਭ ਜਦੋਂ ਹੋਇਆ ਮਨਤਾਰ ਉੱਥੇ ਸੀ ਜਾਂ ਨਹੀਂ ਸੀ, ਮੈਨੂੰ ਇਹ ਕੁਛ ਨਹੀਂ ਪਤਾ। ਹੁਣ ਨਾ ਹੀ ਤਾਂ ਮਨਤਾਰ ਕਹਿੰਦਾ ਮੈਨੂੰ ਕੁਛ ਪਤਾ ਅਤੇ ਨਾ ਹੀ ਪ੍ਰੀਤ ਕਹਿੰਦੀ ਮੈਨੂੰ ਕੁਛ ਪਤਾ। ਅਤੇ ਇਹ ਸਭ ਜਾਣਕਾਰੀ ਦੇ ਲਈ ਪੁਲਿਸ ਉਸ ਹੋਟਲ ਦੇ ਵਿੱਚ ਜਾਂਦੀ ਆ ਜਿੱਥੇ ਮਨਤਾਰ ਅਤੇ ਪ੍ਰੀਤ ਰੁਕੇ ਸੀ ਖਾਣ ਪੀਣ ਦੇ ਲਈ। ਜਦੋਂ ਉੱਥੇ ਲੱਗੇ CCTV ਕੈਮਰੇ ਚੈੱਕ ਕਰਦੇ ਆ ਅਤੇ ਉਹਨਾਂ ਕੈਮਰਿਆਂ ਦੇ ਵਿੱਚ ਸਭ ਆ ਜਾਂਦਾ ਅਤੇ ਜੋ ਫਿਰ ਉਹ ਘਰ ਦੇ ਦੇਖਦੇ ਆ ਜਦੋਂ ਕੈਮਰੇ ਅਤੇ ਘਰਦਿਆਂ ਦੇ ਹੋਸ਼ ਉੱਡ ਜਾਂਦੇ ਆ। ਉਹਨਾਂ ਕੈਮਰਿਆਂ ਦੇ ਵਿੱਚ ਆਉਂਦਾ ਕਿ ਜਦੋਂ ਮਨਤਾਰ ਪ੍ਰੀਤ ਨੂੰ ਜੂਸ ਦਿੰਦਾ ਤਾਂ ਉਸ ਜੂਸ ਦੇ ਵਿੱਚ ਉਹ ਪਹਿਲਾਂ ਹੀ ਕੁਛ ਮਿਲਾ ਦਿੰਦਾ। ਜਦੋਂ ਉਹ ਜੂਸ ਪੀਂਦੀ ਆ ਤਾਂ ਮਨਤਾਰ ਉੱਥੋਂ ਉੱਠ ਕੇ ਚਲਿਆ ਜਾਂਦਾ। ਜਦੋਂ ਉਹ ਵਾਪਸ ਆਉਂਦਾ ਤਾਂ ਪ੍ਰੀਤ ਕੁਰਸੀ 'ਤੇ ਬੇਸੁਰਤ ਪਈ ਹੁੰਦੀ ਆ। ਉਹ ਪ੍ਰੀਤ ਨੂੰ ਮੋਢਿਆਂ ਤੋਂ ਫੜਦਾ ਅਤੇ ਹੌਲੀ ਹੌਲੀ ਹੋਟਲ ਦੇ ਇੱਕ ਰੂਮ ਦੇ ਵਿੱਚ ਲੈ ਜਾਂਦਾ। ਉਸੇ ਰੂਮ ਦੇ ਵਿੱਚ 5-4 ਮਿੰਟ ਬਾਅਦ ਚਾਰ ਮੁੰਡੇ ਵੜਦੇ ਆ।
ਜਿਨ੍ਹਾਂ ਦੇ ਨਾਲ ਉਹ ਵਧੀਆ ਗੱਲਬਾਤ ਕਰਦਾ ਮਨਤਾਰ, ਜੋ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਮਨਤਾਰ ਦੇ ਦੋਸਤ ਹੀ ਹੁੰਦੇ ਆ। ਅਤੇ ਫਿਰ ਉਹ ਪੰਜੇ ਮਿਲ ਕੇ ਪ੍ਰੀਤ ਦੇ ਨਾਲ ਬਲਾਤਕਾਰ ਕਰਦੇ ਆ। ਫਿਰ ਉਹ ਮੁੰਡੇ ਵਾਪਸ ਚਲੇ ਜਾਂਦੇ ਆ ਅਤੇ ਉਸ ਤੋਂ ਬਾਅਦ ਮਨਤਾਰ ਫਿਰ ਉਹਨੂੰ ਉਸੇ ਤਰ੍ਹਾਂ ਬੇਸੁਰਤ ਨੂੰ ਹੀ ਮੋਢਿਆਂ ਤੋਂ ਫੜ ਕੇ ਹੋਟਲ ਤੋਂ ਬਾਹਰ ਲੈ ਕੇ ਆਉਂਦਾ ਪ੍ਰੀਤ ਨੂੰ। ਅਤੇ ਫਿਰ ਜਦੋਂ ਪੁਲਿਸ ਮਨਤਾਰ ਨੂੰ ਅਰੈਸਟ ਕਰਦੀ ਆ ਤਾਂ ਉਸ ਤੋਂ ਪੁੱਛਦੀ ਆ ਕਿ ਤੂੰ ਆਪਦੇ ਚਾਚੇ ਦੀ ਕੁੜੀ ਦੇ ਨਾਲ ਇਹ ਸਭ ਕਿਉਂ ਕੀਤਾ ਅਤੇ ਕਿਹਦੇ ਕਹਿਣ 'ਤੇ ਕੀਤਾ? ਤੈਨੂੰ ਜਰਾ ਵੀ ਨਾ ਹੋਇਆ ਕਿ ਇਹ ਤੇਰੇ ਚਾਚੇ ਦੀ ਕੁੜੀ ਆ? ਚਾਚੇ ਦੀ ਕੁੜੀ ਅਤੇ ਭੈਣ ਦੇ ਵਿੱਚ, ਸਕੀ ਭੈਣ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਤਾਂ ਉਹ ਕਹਿੰਦਾ ਕਿ ਇਹ ਸਭ ਮੈਂ ਆਪਦੇ ਦੋਸਤਾਂ ਦੇ ਕਹਿਣ 'ਤੇ ਕੀਤਾ, ਮੇਰੇ ਦੋਸਤਾਂ ਨੇ ਮੈਨੂੰ ਇਹ ਸਭ ਭੜਕਾਇਆ ਸੀ ਕਿ ਤੂੰ ਆਪਦੇ ਚਾਚੇ ਦੀ ਕੁੜੀ ਨੂੰ ਨਾਲ ਲੈ ਕੇ ਆਈ। ਅਤੇ ਬਾਅਦ ਦੇ ਵਿੱਚ ਇਹ ਵੀ ਪਤਾ ਲੱਗਦਾ ਕਿ ਮਨਤਾਰ ਕੋਈ ਨਸ਼ਾ ਕਰਦਾ ਹੁੰਦਾ ਅਤੇ ਉਹ ਦੋਸਤਾਂ ਦੇ ਨਾਲ ਮਿਲ ਕੇ ਨਸ਼ਾ ਕਰਦਾ ਹੁੰਦਾ ਅਤੇ ਉਹਨਾਂ ਦੋਸਤਾਂ ਦੇ ਬਹੁਤ ਸਾਰੇ ਪੈਸੇ ਦੇਣੇ ਹੁੰਦੇ ਆ ਮਨਤਾਰ ਨੇ, ਪਰ ਮਨਤਾਰ ਕੋਲੇ ਪੈਸੇ ਨਹੀਂ ਹੁੰਦੇ ਕਿਉਂਕਿ ਘਰੋਂ ਉਹ ਪੈਸੇ ਮੰਗ ਨਹੀਂ ਸਕਦਾ ਹੁੰਦਾ। ਅਤੇ ਫਿਰ ਉਹ ਆਖਦੇ ਆ ਕਿ ਜੇਕਰ ਤੂੰ ਇੱਕ ਰਾਤ ਆਪਦੇ ਚਾਚੇ ਦੀ ਕੁੜੀ ਨੂੰ ਨਾਲ ਲੈ ਆਵੇਂਗਾ ਤਾਂ ਅਸੀਂ ਤੇਰੇ ਸਾਰੇ ਪੈਸੇ ਮਾਫ ਕਰ ਦੇਵਾਂਗੇ। ਨਸ਼ੇ ਦੇ ਲਾਲਚ ਵਿੱਚ ਅਤੇ ਪੈਸੇ ਨਾ ਮਿਲਣ ਕਰਕੇ ਉਹ ਆਪਣੇ ਚਾਚੇ ਦੀ ਕੁੜੀ ਨੂੰ ਆਪਣੀ ਅਤੇ ਉਹਨਾਂ ਦੋਸਤਾਂ ਦੀ ਹਵਸ ਦਾ ਸ਼ਿਕਾਰ ਬਣਾਉਂਦੇ ਆ ਅਤੇ ਉਸ ਦੇ ਨਾਲ ਬਲਾਤਕਾਰ ਕਰਦੇ ਆ। ਜਦੋਂ ਚਾਚੇ ਦੀ ਕੁੜੀ ਨੂੰ ਇਹ ਸਭ ਪਤਾ ਲੱਗਦਾ ਕਿ ਮੇਰੇ ਤਾਏ ਦੇ ਮੁੰਡੇ ਨੇ ਹੀ ਮੇਰੇ ਨਾਲ ਇਹ ਸਭ ਕੀਤਾ ਅਤੇ ਆਪਦੇ ਦੋਸਤਾਂ ਤੋਂ ਕਰਾਇਆ, ਤਾਂ ਉਹ ਵਿਸ਼ਵਾਸ ਹੀ ਨਹੀਂ ਕਰਦੀ, ਕਿਉਂਕਿ ਜਿਹਨੂੰ ਉਹ ਸਾਰਾ ਦਿਨ ਵੀਰ ਵੀਰ ਕਹਿੰਦੀ ਸੀ, ਉਹ ਸੋਚ ਹੀ ਨਹੀਂ ਸਕਦੀ ਕਿ ਮੇਰਾ ਵੀਰ ਹੀ ਮੇਰੇ ਨਾਲ ਇਸ ਤਰ੍ਹਾਂ ਕਰ ਸਕਦਾ। ਪਰ ਉਹ ਆਖਦਾ ਕਿ ਮੈਂ ਇਹ ਸਭ ਉਹਨਾਂ ਦੇ ਪੈਸੇ ਦੇਣ ਕਰਕੇ ਕੀਤਾ। ਘਰ ਦੇ ਵੀ ਉਹ 'ਤੇ ਥੂ ਥੂ ਕਰਦੇ ਆ ਕਿ ਤੇਰੀ ਭੈਣ ਸੀ, ਤੂੰ ਇੱਕ ਨਸ਼ੇ ਅਤੇ ਪੈਸਿਆਂ ਦੇ ਚੱਕਰ ਦੇ ਵਿੱਚ ਆਪਦੀ ਭੈਣ ਹੀ ਉਹਨਾਂ ਨੂੰ ਸੌਂਪ ਦਿੱਤੀ ਕਿ ਬਸ ਵੀ ਮੈਨੂੰ ਨਸ਼ਾ ਮਿਲਦਾ ਰਹੇ, ਮੈਨੂੰ ਆਪਣੀ ਭੈਣ ਦਾ ਕੋਈ ਨਹੀਂ। ਤਾਂ ਫਿਰ ਉਹਦੇ ਮਨਤਾਰ ਦੇ ਮਾਂ ਬਾਪ ਵੀ ਕਹਿੰਦੇ ਆ ਵੀ ਜੋ ਸਜ਼ਾ ਹੋਣੀ ਆ ਇਹਨੂੰ ਉਹ ਸਜ਼ਾ ਦਿੱਤੀ ਜਾਵੇ, ਅਸੀਂ ਇਹਦੀ ਪੈਰਵਾਈ ਨਹੀਂ ਕਰਦੇਗੇ, ਕਿਉਂਕਿ ਜੋ ਇਹਨੇ ਆਪਦੀ ਭੈਣ ਦੇ ਨਾਲ ਹੀ ਕਰਤਾ, ਇਸ ਤੋਂ ਵੱਡਾ ਤਾਂ ਹੋਰ ਕੋਈ ਗੁਨਾਹ ਹੀ ਨਹੀਂ ਹੁੰਦਾ ਗਾ। ਫਿਰ ਉਸਨੂੰ, ਮਨਤਾਰ ਨੂੰ ਅਤੇ ਉਹਦੇ ਦੋਸਤਾਂ ਨੂੰ ਪ੍ਰੀਤ ਦੇ ਨਾਲ ਬਲਾਤਕਾਰ ਕਰਨ ਦੇ ਜੁਰਮ ਦੇ ਵਿੱਚ ਸਜ਼ਾ ਹੁੰਦੀ ਆ ਅਤੇ ਅਦਾਲਤ ਉਹਨਾਂ ਨੂੰ ਸਜ਼ਾ ਸੁਣਾਉਂਦੀ ਆ ਉਹ ਚਾਰੇ ਉਸਦੇ ਦੋਸਤ ਤੇ ਇੱਕ ਉਹ, ਪੰਜੇ ਜੇਲ੍ਹ ਦੇ ਵਿੱਚ ਜਾਂਦੇ ਆ ਤੇ ਉਹਦੇ ਮਨਤਾਰ ਦੇ ਮਾਂ-ਬਾਪ ਉਹਦੀ ਮੁਲਾਕਾਤ ਵੀ ਨਹੀਂ ਕਰਨ ਜਾਂਦੇ। ਤੇ ਇੱਧਰ ਪ੍ਰੀਤ ਵਿਚਾਰੀ ਜੋ ਬਿਨਾਂ ਕਿਸੇ ਗੁਨਾਹੋਂ ਜਿਸ ਦੀ ਜ਼ਿੰਦਗੀ ਬਰਬਾਦ ਹੋਈ, ਤੇ ਉਹ ਘਰੋਂ ਵੀ ਨਹੀਂ ਨਿਕਲਦੀ ਸੀ ਇਸ ਸ਼ਰਮ ਦੀ ਮਾਰੀ, ਹੈ ਨਾ, ਵੀ ਲੋਕੀ ਕੀ ਕਹਿਣਗੇ ਵੀ ਇਹਦੇ ਤਾਏ ਦੇ ਮੁੰਡੇ ਨੇ ਇਹਦੇ ਨਾਲ ਇਹ ਸਭ ਕੀਤਾ। ਬਹੁਤ ਟਾਈਮ ਉਹ ਘਰੇ ਘੁੱਟ-ਘੁੱਟ ਕੇ ਰਹਿੰਦੀ ਰਹੀ ਤੇ ਆਖਰ ਉਹਦੇ ਮਾਂ-ਬਾਪ ਸਮਝਾ ਬੁਝਾ ਕੇ ਕਹਿਣ ਲੱਗੇ ਕਿ ਚੱਲ ਕੋਈ ਨਾ, ਵੀ ਤੇਰਾ ਇਹਦੇ ਵਿੱਚ ਕੀ ਕਸੂਰ ਆ, ਤੇਰੀ ਤਾਂ ਕੋਈ ਗਲਤੀ ਹੀ ਨਹੀਂ ਸੀ, ਤੂੰ ਤਾਂ ਭਰਾ ਸਮਝ ਕੇ ਹੀ ਉਹਦੇ ਨਾਲ ਗਈ ਸੀ, ਭਰਾ ਹੀ ਤਾਂ ਸੀਗਾ, ਤੈਨੂੰ ਕੀ ਪਤਾ ਸੀਗਾ ਵੀ ਉਹ ਭਰਾ ਦੇ ਭੇਸ ਦੇ ਵਿੱਚ ਹੀ ਵੀ ਇਹ ਸਭ ਕਰ ਦੂਗਾ। ਫਿਰ ਉਹਦਾ ਸਮਝਾ ਬੁਝਾ ਕੇ ਉਹ ਇੱਕ ਵੀ ਜਾਣਕਾਰੀ ਮੁੰਡਾ ਹੁੰਦਾ ਜੋ ਉਹਨਾਂ ਨੂੰ ਜਾਣਦਾ ਹੁੰਦਾ, ਉਹਨੂੰ ਉਹ ਸਾਰੀ ਗੱਲ ਦੱਸਦੇ ਆ ਵੀ ਸਾਡੀ ਕੁੜੀ ਦਾ ਕੋਈ ਕਸੂਰ ਨਹੀਂ ਸੀਗਾ ਤੇ ਉਹ ਪਰਿਵਾਰ ਬਹੁਤ ਚੰਗਾ ਹੁੰਦਾ ਤੇ ਮੁੰਡਾ ਗਰੀਬ ਘਰੋਂ ਹੁੰਦਾ, ਤੇ ਉਹ ਵੀ ਇਹ ਗੱਲ ਸਮਝਦਾ ਵੀ ਇਹਦਾ ਕੋਈ ਕਸੂਰ ਨਹੀਂ ਸੀਗਾ। ਤੇ ਉਹ ਪਹਿਲਾਂ ਤੋਂ ਵੀ ਵੈਸੇ ਵੀ ਉਹਨੂੰ ਪ੍ਰੀਤ ਪਸੰਦ ਸੀਗੀ, ਪਰ ਉਹ ਕਹਿੰਦਾ ਨਹੀਂ ਸੀ ਇਹ ਚੀਜ਼ ਸਭ ਦੇ ਸਾਹਮਣੇ ਵੀ ਮੈਨੂੰ ਪ੍ਰੀਤ ਪਸੰਦ ਆ। ਤੇ ਉਹ ਕਹਿੰਦਾ ਵੀ ਜਦੋਂ ਇਹਦੀ ਕੋਈ ਗਲਤੀ ਹੀ ਨਹੀਂ ਸੀ। ਤੇ ਉਹ ਮੁੰਡਾ ਪ੍ਰੀਤ ਦੇ ਨਾਲ ਵਿਆਹ ਕਰ ਲੈਂਦਾ। ਪ੍ਰੀਤ ਆਪਦੇ ਸਹੁਰੇ ਚਲੀ ਜਾਂਦੀ ਆ ਤੇ ਉਹ ਮੁੰਡਾ ਵੀ ਕਦੇ ਵੀ ਉਹਨੂੰ ਇਹ ਚੀਜ਼ ਦਾ ਤਾਨਾ ਮਿਹਣਾ ਨਹੀਂ ਦਿੰਦਾ ਗਾ ਵੀ ਤੇਰੇ ਨਾਲ ਇਹ ਸਭ ਹੋਇਆ, ਕਿਉਂਕਿ ਵੀ ਉਹਨੂੰ ਜਦੋਂ ਪਤਾ ਹੀ ਨਹੀਂ ਸੀਗਾ ਵਿਚਾਰੀ ਨੂੰ ਵੀ ਉਹਦੇ ਨਾਲ ਤਾਂ ਬਸ ਵੀ ਜੋ ਹੋਇਆ ਨਸ਼ੇ ਦੇ ਵਿੱਚ ਹੋਇਆ। ਤੇ ਚਲੋ ਉਹਦੇ ਅੱਗੇ ਬੱਚੇ ਵੀ ਹੋ ਜਾਂਦੇ ਆ, ਆਪਣੀ ਜ਼ਿੰਦਗੀ ਉਹ ਵਧੀਆ ਆਪਦੇ ਪਤੀ ਦੇ ਨਾਲ ਕੱਟਦੀ ਆ। ਤੇ ਇੱਧਰ ਜਿਹੜਾ ਮਨਤਾਰ ਹੁੰਦਾ, ਉਹ ਜੇਲ੍ਹ ਦੇ ਵਿੱਚ ਸੜ ਰਿਹਾ ਹੁੰਦਾ, ਉਹ ਆਪਣੇ ਕੀਤੇ ਜੁਰਮਾਂ ਦੀ ਸਜ਼ਾ ਭੁਗਤ ਰਿਹਾ ਹੁੰਦਾ ਤੇ ਉਸ ਦੇ ਮਾਂ-ਬਾਪ ਅੱਜ ਤੱਕ ਉਹਦੇ ਮਗਰ ਨਹੀਂ ਗਏ। ਉਹ ਕਹਿੰਦੇ ਵੀ ਜੋ ਇਸ ਨੇ ਆਪਦੀ ਭੈਣ ਦੇ ਨਾਲ ਕੀਤਾ, ਉਹ ਇਹ ਇਕੱਲਾ ਹੀ ਸਜ਼ਾ ਭੁਗਤੇ, ਅਸੀਂ ਇਹਦੀ ਸਜ਼ਾ ਦੇ ਨਾ ਇਹਦੀ ਸਜ਼ਾ ਅਸੀਂ ਘੱਟ ਵੱਧ ਕਰਾਵਾਂਗੇ ਤੇ ਨਾ ਹੀ ਅਸੀਂ ਇਹਦੇ ਕਦੇ ਵੀ ਕੇਸ ਦੀ ਪੈਰਵਾਈ ਕਰਾਂਗੇ, ਵੀ ਜਿਹਨੇ ਜੋ ਕੀਤਾ ਬਹੁਤ ਗਲਤ ਕੀਤਾ।